ਮਾਨ ਸਾਹਿਬ ਨੂੰ ਸਵੇਰ ਤੋਂ ਉੱਠਣ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਸਿਰਫ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਜਾਂ ਬਾਦਲ ਫੈਮਿਲੀ ਹੀ ਦਿਖਦੀ ਆ, ਹੋਰ ਤਾਂ ਕੁਝ ਦਿਖਦਾ ਨਹੀਂ ਹੈਗਾ। ਕਿਉਂਕਿ 2017 ਚ ਸ਼੍ਰੋਮਣੀ ਅਕਾਲੀ ਦਲ ਸੱਤਾ ਤੋਂ ਬਾਹਰ ਚਲਾ ਜਾਂਦਾ, 5 ਸਾਲ ਕਾਂਗਰਸ ਨੇ ਵੀ ਲਾ ਲਏ, 3.5 ਸਾਲ ਆਮ ਆਦਮੀ ਪਾਰਟੀ ਨੇ ਲਾ ਲਏ। 8.5 ਸਾਲ ਦੇ ਵਿੱਚ ਹਰ ਦਿਨ ਜਦੋਂ ਵੀ ਮੁੱਖ ਮੰਤਰੀ ਬੋਲਦਾ, ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹਨਾਂ ਬਾਰੇ ਜਾਂ ਉਹਨਾਂ ਦੇ ਪਰਿਵਾਰ ਬਾਰੇ ਬੋਲਦਾ। ਅੱਜ ਪੰਜਾਬ ਡੁੱਬਿਆ ਪਿਆ, ਮਰਿਆ ਪਿਆ, ਉਜੜਿਆ ਪਿਆ ਤੇ ਲੋਕ ਪੁੱਛਦੇ ਨੇ, ਪੱਤਰਕਾਰ ਮੁੱਖ ਮੰਤਰੀ ਤੋਂ ਪੁੱਛਦੇ ਨੇ ਕਿ ਸਾਡੇ ਲਈ ਕੀ ਕਰੋਗੇ ਜੀ? ਉਹ ਕਹਿੰਦਾ ਜੀ ਦੇਖੋ ਸੁਖਬੀਰ ਬਾਦਲ ਨੇ ਐਂ ਬੋਲ ਤਿਆ ਸੀ। ਲੋਕ ਪੁੱਛਦੇ ਨੇ ਕਿ ਜੀ ਸਾਡੇ ਖੇਤ ਵਹਿ ਗਏ, ਸਾਡਾ ਬੁਰਾ ਹਾਲ ਹੋ ਗਿਆ, ਸਾਨੂੰ ਕੀ ਦਓਗੇ? ਮਹਿਲਾਵਾਂ ਪੁੱਛਦੀਆਂ ਨੇ ਸਾਡਾ 1000 ਰੁਪਇਆ ਕਿੱਥੇ ਆ, 1100 ਰੁਪਇਆ ਕਿੱਥੇ ਆ? ਨੌਜਵਾਨ ਪੁੱਛਦੇ ਨੇ ਸਾਡਾ ਰੁਜ਼ਗਾਰ ਕਿੱਥੇ ਆ? ਲੋਕ ਪੁੱਛਦੇ ਨੇ ਕਿ ਭ੍ਰਿਸ਼ਟਾਚਾਰ 3.5 ਸਾਲ ਦੇ ਵਿੱਚ ਖਤਮ ਤਾਂ ਕੀ ਕਰਨਾ ਸੀ, ਤੁਹਾਡੀ ਅੱਧੀ ਕੈਬਨਿਟ ਤੇ ਅੱਧੇ ਐਮਐਲਏ ਭ੍ਰਿਸ਼ਟਾਚਾਰ ਦੇ ਵਿੱਚ ਅੱਧ ਨਾਲੋਂ ਵੱਧ ਲਿਬੜੇ ਪਏ ਨੇ। ਤੇ ਭਗਵੰਤ ਮਾਨ ਦਾ ਜਵਾਬ ਹੁੰਦਾ ਹੈ ਕਿ ਹਰਸਿਮਰਤ ਕੌਰ ਬਾਦਲ ਇਹ ਬੋਲ ਪਈ, ਸੁਖਬੀਰ ਬਾਦਲ ਇਹ ਬੋਲ ਪਿਆ ਜਾਂ ਕੋਈ ਹੋਰ ਲੀਡਰ ਇਹ ਬੋਲ ਪਿਆ। ਮੈਂ ਹੈਰਾਨ ਹਾਂ ਮਤਲਬ ਮੁੱਖ ਮੰਤਰੀ ਤੋਂ ਕਿ ਜਾਂ ਤਾਂ ਮੁੱਖ ਮੰਤਰੀ ਹਿੱਲ ਗਿਆ, ਉਹਨੂੰ ਹੋਰ ਸਮਝ ਨਹੀਂ ਆਉਂਦਾ ਕਿ ਮੈਂ ਦਵਾਂ ਜਵਾਬ ਕੀ ਹੈ। ਮੁੱਖ ਮੰਤਰੀ ਸਾਹਿਬ, ਇਹ ਸਮੇਂ-ਸਮੇਂ ਦੀ ਗੱਲ ਹੁੰਦੀ ਆ। ਕਦੇ ਤੁਹਾਡੀਆਂ ਇਹ ਲੱਛੇਦਾਰ ਗੱਲਾਂ, ਕਦੇ ਤੁਹਾਡੀਆਂ ਇਹ ਭੰਡਪਣੇ ਵਾਲੀਆਂ ਗੱਲਾਂ ਦੇ ਵਿੱਚ ਪੰਜਾਬ ਗੱਲਾਂ ਦੇ ਵਿੱਚ ਕੋਈ ਕਹਿਣੋਂ ਦੋ ਰਾਵਾਂ ਨਹੀਂ, ਗੱਲਾਂ ਦੇ ਵਿੱਚ ਆ ਗਿਆ ਸੀ, ਕੋਈ ਦੋ ਰਾਵਾਂ ਨਹੀਂ। ਪਰ ਇਹ ਸਮੇਂ ਦੀ ਚਾਲ ਇੱਕੋ ਤਰ੍ਹਾਂ ਨਹੀਂ ਹੁੰਦੀ। ਜਾਂ ਤਾਂ ਤੁਹਾਡੇ ਸਲਾਹਕਾਰ ਐਡੇ ਨਲਾਇਕ ਨੇ ਜਿਹੜੇ ਤੁਹਾਨੂੰ ਦੱਸ ਨਹੀਂ ਰਹੇ ਕਿ ਹੁਣ ਤੁਹਾਡੀ ਉਹ ਗੱਲ ਨਹੀਂ ਬਣ ਰਹੀ। ਉਹ ਤੁਹਾਡਾ ਝੂਠ ਤੂਫਾਨ, ਦੂਜੇ ਲੀਡਰਾਂ ਨੂੰ ਨਿੰਦਣਾ, ਸਿਰਫ ਦੂਜੇ ਲੀਡਰਾਂ ਨੂੰ। ਆਪਣਾ ਕੋਈ ਵਿਜ਼ਨ ਦੱਸਿਆ ਕਦੇ? ਆਪਣੀ ਗੱਲ ਦੱਸੀ ਹੈ ਕਿ ਮੈਂ ਪੰਜਾਬ ਲਈ ਕੀ ਕਰਨਾ? ਐਡੀ ਐਡੀਆਂ ਗੱਲਾਂ ਦਾ ਕੜਾਹ ਬਣਾ ਕੇ ਰੋਜ਼ ਚਲੇ ਜਾਂਦੇ ਹੋ। ਥੱਲੇ ਜਾ ਕੇ ਲੋਕਾਂ ਨੂੰ ਪੁੱਛੋ, ਬਿਨਾਂ ਸਿਕਿਉਰਿਟੀ ਤੋਂ ਜਾ ਕੇ ਦੇਖੋ। ਜਿਹੜਾ ਕਹਿੰਦੇ ਸੀ ਨਾ ਕਿ ਕਿਸੇ ਵੇਲੇ ਕਿ ਸੁਖਬੀਰ ਬਾਦਲ ਮਾਨਸੇ ਦੀਆਂ ਕੈਂਚੀਆਂ 'ਚ ਬਿਨਾਂ ਸਿਕਿਉਰਿਟੀ ਤੋਂ ਆ ਕੇ ਦੇਖੇ। ਲੈ ਮਾਨ ਸਾਹਿਬ, ਤੁਸੀਂ ਸੰਗਰੂਰ ਦਾ, ਆਪਣੇ ਜ਼ਿਲ੍ਹੇ ਦਾ ਗੇੜਾ ਦੇ ਕੇ ਦਿਖਾਓ, ਤੁਹਾਨੂੰ ਦੱਸ ਦੇਣਗੇ ਸੰਗਰੂਰ ਵਾਲੇ ਕਿ ਕਿਹੜੀ ਹੁੰਦੀ ਆ। ਬਿਨਾਂ ਸਿਕਿਉਰਿਟੀ ਤੋਂ ਨਿਕਲ ਕੇ ਦਿਖਾਓ। ਬਿਨਾਂ ਸਿਕਿਉਰਿਟੀ ਤੋਂ ਦੋ ਦੋ ਗੱਡੀਆਂ ਪੰਜਾਬ ਪੁਲਿਸ ਦੀਆਂ ਭਰਨ ਤੋਂ ਭਰ ਕੇ ਜੇ ਨਾਲ ਨਾ ਚੱਲਣ, ਐਮਐਲਏ ਨਹੀਂ ਤੁਹਾਡੇ ਪਿੰਡਾਂ 'ਚ ਜਾ ਸਕਦੇ। ਦੋ ਗੱਡੀਆਂ, ਇੱਕ ਅੱਗੇ ਚੱਲਦੀ ਆ, ਇੱਕ ਪਿੱਛੇ ਚੱਲਦੀ ਆ, ਉਹਦੇ ਨਾਲ ਤੁਹਾਡੇ ਐਮਐਲਏ, ਤੁਹਾਡੇ ਮੰਤਰੀ ਪਿੰਡਾਂ 'ਚ ਜਾਂਦੇ ਨੇ। ਜੇ ਕਿਸੇ ਦੇ ਭੋਗ ਤੇ ਜਾਂ ਵਿਆਹ ਤੇ ਜਾਣਾ ਪੈ ਜੇ, ਪਬਲਿਕ ਇਕੱਠ ਦੇ ਵਿੱਚ ਜਾਣਾ ਪੈ ਜੇ, ਤਾਂ ਨਾਕਾ ਲਾ ਕੇ ਖੜਦੀ ਹੈ ਪੁਲਿਸ ਆਲੇ ਦੁਆਲੇ। ਤੇ ਤੁਹਾਡੀ ਤਾਂ ਗੱਲ ਏ ਬਹੁਤ ਦੂਰ ਆ। ਜਿੰਨਾ ਸੱਤਿਆਨਾਸ਼ ਤੁਸੀਂ ਪੰਜਾਬ ਦਾ ਕੀਤਾ ਤੇ ਜਿੱਡਾ ਵੱਡਾ ਧੋਖਾ ਤੁਸੀਂ ਪੰਜਾਬ ਨੂੰ ਦਿੱਤਾ, ਪੰਜਾਬ ਦੇ ਨੌਜਵਾਨੀ ਨੂੰ ਦਿੱਤਾ, ਇਹਦਾ ਸਬਕ ਪੰਜਾਬ ਦੇ ਨੌਜਵਾਨ ਜ਼ਰੂਰ ਲੈਣਗੇ। ਹੁਣ ਤੁਹਾਡੀਆਂ ਗੱਲਾਂ, ਅਕਾਲੀ ਦਲ ਨੂੰ ਗਾਲਾਂ ਕੱਢੀ ਜਾਣੀਆਂ, ਮੰਦਾ ਚੰਗੀ ਬੋਲੀ ਜਾਣਾ, ਕਦੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਟਿੱਪਣੀ ਕਰਤੀ, ਕਦੇ ਬੀਬਾ ਹਰਸਿਮਰਤ ਕੌਰ ਬਾਦਲ ਤੇ ਟਿੱਪਣੀ ਕਰਤੀ, ਕਦੇ ਉਹਦੀਆਂ ਚੀੜਾਂ ਭਨਾ ਲੀਆਂ, ਕਦੇ ਕੁਛ ਕਰ ਲਿਆ, ਕਦੇ ਕੁਛ ਕਰ ਲਿਆ। ਇਹ ਗੱਲਾਂ ਹੁਣ ਲੋਕੀ ਸੁਣਦੇ ਨਹੀਂ। ਤੁਹਾਡੇ ਸਲਾਹਕਾਰ ਨਲਾਇਕ ਨੇ ਸਿਰੇ ਦੇ, ਜਿਹੜੇ ਤੁਹਾਨੂੰ ਦੱਸਦੇ ਨਹੀਂ। ਜਾਂ ਹੁਣ ਤੁਸੀਂ ਆਪਣੇ ਆਪ ਨੂੰ ਐਡਾ ਵੱਡਾ ਬਣਾ ਲਿਆ ਕਿ ਜਿਹੜਾ ਤੁਸੀਂ ਬਸ ਤੁਹਾਨੂੰ ਇੱਕ ਸੁਪਨਾ ਲੱਗਦਾ ਕਿ ਮੈਂ ਜੋ ਬੋਲਤਿਆ ਪੰਜਾਬ ਦੇ ਲੋਕ ਉਹੀ ਸੁਣ ਕੇ ਸੱਚ ਮੰਨ ਲੈਂਦੇ ਨੇ। ਉਹ ਕੋਈ ਸਮਾਂ ਸੀ ਮਾਨ ਸਾਹਿਬ, ਜਦੋਂ ਤੁਸੀਂ ਗੱਡੀ ਤੇ ਚੜ੍ਹ ਕੇ ਭੰਗੜਾ ਵੀ ਪਾਇਆ ਹੁੰਦੇ ਸੀ ਤਾਂ ਵੀ ਲੋਕ ਵੋਟਾਂ ਪਾਉਂਦੇ ਸੀ। ਤੁਸੀਂ ਜੋ ਝੂਠ ਬੋਲਦੇ ਸੀ, ਜੋ ਤੁਸੀਂ ਕਿਸੇ ਤਵਾ ਲਾਉਂਦੇ ਸੀ, ਲੋਕ ਸੱਚ ਮੰਨਦੇ ਸੀ। ਇੱਕ ਵੇਲੇ ਤਾਂ ਪੰਜਾਬ ਦੀਆਂ ਕੰਧਾਂ ਨੂੰ ਤੁਸੀਂ ਐਂ ਲੱਗਣ ਲਾਤਿਆ ਸੀ ਕਿ ਤੁਹਾਡੇ ਜਿੰਨਾ ਹਰੀ ਚੰਦ ਕੋਈ ਧਰਮੀ ਪੁੱਤ ਜੰਮਣਾ ਹੀ ਨਹੀਂ ਪੰਜਾਬ ਚੋਂ, ਕਿ ਜੇ ਕਿਤੇ ਭਗਵੰਤ ਮਾਨ ਪੰਜਾਬ 'ਚ ਨਾ ਜੰਮਦਾ, ਪੰਜਾਬ ਤਾਂ ਨਿੱਘਰ ਹੀ ਚੱਲਿਆ ਸੀ, ਕਿ ਜੇ ਕਿਤੇ ਭਗਵੰਤ ਮਾਨ ਪੰਜਾਬ ਦੇ ਵਿੱਚ ਨਾ ਜੰਮਦਾ, ਇੰਨਾ ਸੱਚ ਤਾਂ ਕਿਸੇ ਨੇ ਬੋਲਣਾ ਹੀ ਨਹੀਂ ਸੀ। ਇਹ ਲੱਗਣ ਲਾਤਾ ਸੀ ਤੁਸੀਂ ਪੰਜਾਬੀਆਂ ਨੂੰ। ਉਹੀ ਭੁਲੇਖੇ ਦੇ ਵਿੱਚ ਲੋਕਾਂ ਨੇ ਬਦਲਾਅ ਵਾਲੇ ਨਾਂ ਦੇ ਵਿੱਚ ਪੰਜਾਬ ਦਾ ਬੇੜਾ ਗਰਕ ਕੀਤਾ। ਤੇ ਅੱਜ ਤੁਸੀਂ ਬੀਬਾ ਹਰਸਿਮਰਤ ਕੌਰ ਬਾਦਲ ਤੇ ਟਿੱਪਣੀ ਕਰਦੇ ਹੋ, ਕਦੇ ਸੁਖਬੀਰ ਸਿੰਘ ਬਾਦਲ ਤੇ ਟਿੱਪਣੀ ਕਰਦੇ ਹੋ। ਮਾੜੀ ਜਿਹੀ ਆਪਣੀ ਵੀ ਲੜਾਈ ਬਾਰੇ ਦੱਸ ਦਿਆ ਕਰੋ ਕਿ ਕੇਜਰੀਵਾਲ ਐਂਡ ਕੰਪਨੀ ਹੋਰ ਟੀਮ ਬਣਾਈ ਫਿਰਦੀ ਹੈ ਪੰਜਾਬ 'ਚ, ਭਗਵੰਤ ਮਾਨ ਹੋਰ ਟੀਮ ਬਣਾਈ ਫਿਰਦਾ। ਤੇ ਇੱਕ ਮੇਰੀ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਆ, ਕਿਤੇ ਇਹ ਨਾ ਸੋਚਿਓ ਕਿ ਜਿਹੜੇ ਦੋ ਗਰੁੱਪ ਬਣੇ ਫਿਰਦੇ ਨੇ, ਇੱਕ ਦਿੱਲੀ ਵਾਲਿਆਂ ਦਾ, ਇੱਕ ਭਗਵੰਤ ਮਾਨ ਦਾ, ਕਿ ਪੰਜਾਬ ਦੀ ਲੜਾਈ ਪਿੱਛੇ ਅੱਡ ਹੋਏ ਫਿਰਦੇ ਨੇ। ਨਾ, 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 ਨਾ। ਲੜਾਈ ਨੋਟਾਂ ਦੀ ਆ ਕਿ ਕਿਹਨੇ ਨੋਟ ਵੱਧ ਇਕੱਠੇ ਕਰਨੇ ਨੇ, ਇਹ ਲੜਾਈ ਆ ਕਿ ਕਿਹੜਾ ਨੋਟ ਵੱਧ ਇਕੱਠੇ ਕਰ ਲੇ, ਕਿ ਦਿੱਲੀ ਟੀਮ ਵੱਧ ਨੋਟ ਇਕੱਠੇ ਕਰੂਗੀ ਜਾਂ ਇਹਦੀ ਜੁੰਡਲੀ ਜਿਹੜੀ ਉਰੇ ਆ ਉਹ ਵੱਧ ਨੋਟ ਇਕੱਠੇ ਕਰੂਗੀ, ਇਹ ਲੜਾਈ ਆ। ਕਿਤੇ ਇਹ ਨਾ ਸੋਚ ਲਿਓ ਪੰਜਾਬੀ ਵੀਰੋ, ਨੌਜਵਾਨੋ, ਕਿ ਪੰਜਾਬ ਪਿੱਛੇ ਲੜਦੇ ਨੇ ਇਹ, ਕਿ ਬੜੀ ਧੌਣ ਜਿਹੜੀ ਕਹਿੰਦਾ ਸੀ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਨੇ, ਦਬਦਾ ਕਿੱਥੇ, ਲੰਬਾ ਪਾ ਕੇ ਅਗਲੇ ਮੋਢੇ ਤੇ ਰੱਖ ਕੇ ਹਰਾ ਪੈਨ ਅਗਲਾ ਤੇਰੇ ਜੇਬ 'ਚ ਲਈ ਫਿਰਦੇ ਨੇ। ਜਿਹੜਾ ਕਹਿੰਦਾ ਸੀ ਹਰਾ ਪੈਨ ਪੰਜਾਬ ਦੇ ਲੋਕਾਂ ਦੀ ਚੱਲੂਗਾ ਨਾ, ਅਗਲੇ ਧਾਰ ਨਹੀਂ ਮਾਰਦੇ ਤੇਰੇ ਹਰੇ ਪੈਨ ਦੀ, ਆਪ ਜੇਬ 'ਚ ਲਈ ਫਿਰਦੇ ਨੇ। ਚੀਫ ਸੈਕਟਰੀ ਸਾਰਾ ਅਗਲਾ ਸਾਰੀਆਂ ਫਾਈਲਾਂ ਲੈ ਕੇ ਦਿੱਲੀ ਜਾਂਦਾ, ਕੱਲਾ ਕੱਲਾ ਅਮਲਾ। ਤੇ ਕਿੰਨੇ ਕੁ ਪਰਚੇ ਕਰਾ ਲਓਗੇ? ਰੱਬ ਮਾੜਾ ਮੋਟਾ ਯਾਦ ਰੱਖੋ। ਤੁਹਾਡੇ ਖਿਲਾਫ ਜਿਹੜੇ ਪੱਤਰਕਾਰ ਬੋਲਦਾ ਉਹਦੇ ਤੇ ਪਰਚਾ, ਚੈਨਲ ਬੰਦ, ਕਿਸੇ ਦਾ ਪੇਜ ਬੰਦ। ਕਿੰਨਿਆਂ ਕੁ ਦੇ ਪੇਜ ਬੰਦ ਕਰ ਲਓਗੇ, ਕਿੰਨਿਆਂ ਕੁ ਦੇ ਪਰਚਾ ਕਰ ਲਓਗੇ? ਸਾਰਾ ਪੰਜਾਬ, ਇਹ ਪੰਜਾਬ ਉਹੀ ਹੈ ਜਿਹਨੂੰ ਗੱਲਾਂ ਨਾਲ ਲਾ ਕੇ, ਠੀਕ ਹੈ, ਇੱਕ ਵਾਰ ਤੁਸੀਂ ਜਜ਼ਬਾਤੀ ਕਰ ਲਿਆ ਸੀ, ਪਰ ਜਦੋਂ ਹੁਣ ਪੰਜਾਬ ਨੂੰ ਪਤਾ ਲੱਗਿਆ, ਨੌਜਵਾਨਾਂ ਨੂੰ ਪਤਾ ਲੱਗਿਆ ਕਿ ਸਾਡੇ ਨਾਲ ਧੋਖਾ ਕੀਤਾ, ਹੁਣ ਇਹੋ ਜਿਹੀ ਧੌਣ ਰਗੜਨਗੇ ਨਾ, ਇਹੋ ਜਿਹੀ ਮੰਜੀ ਠੋਕਣਗੇ ਟਿਕਾ ਕੇ, ਤੇ ਇਹੋ ਜਿਹੀ ਸਾਬਣਦਾਨੀ ਕਰਨਗੇ, ਤੂੰ ਵੀ ਕੀ ਯਾਦ ਰੱਖੇਂਗਾ। ਮੁੜ ਕੇ ਰਾਤਾਂ ਨੂੰ ਉੱਪਰ ਨੂੰ ਮੂੰਹ ਕਰ ਕਰ ਰੋਇਆ ਕਰੇਂਗਾ।
ਮੁੱਖ ਮੰਤਰੀ ਸਾਹਿਬ, ਤੁਸੀਂ ਮੁੱਖ ਮੰਤਰੀ ਹੋ ਪੰਜਾਬ ਦੇ, ਕੋਈ ਰੱਬ ਨਹੀਂ ਬਣ ਗਏ ਕਿ ਜਿਹੜਾ ਪੰਜਾਬ 'ਚ ਬੋਲੂਗਾ, ਜਿਹੜਾ ਪੰਜਾਬ 'ਚ ਤੁਹਾਡੇ ਇਹ ਜਿਹੜੀ ਤੁਸੀਂ ਹਨੇਰਗਰਦੀ ਮਚਾਈ ਆ ਪੰਜਾਬ 'ਚ, ਉਹਦੇ ਖਿਲਾਫ, ਕਿਉਂਕਿ ਅਕਾਲੀ ਦਲ ਬੋਲਦਾ ਚੋਦਾ ਤਾਂ ਹੈ। ਤੇ ਆਪਾਂ ਵੀ ਸੋਚੋ ਪੰਜਾਬੀਓ ਕਿ ਇਕੱਲਾ ਅਕਾਲੀ ਦਲ ਨੂੰ ਕਿਉਂ ਸਾਰਾ ਦਿਨ ਨਿੰਦਦਾ? ਸਾਰਾ ਦਿਨ ਇਹਦੀ ਉੱਠਣ ਤੋਂ ਲੈ ਕੇ ਰਾਤ ਤੱਕ। ਲੋਕ ਤਾਂ ਮਰੇ ਪਏ ਨੇ, ਪੰਜਾਬ ਤਾਂ ਉਜੜਿਆ ਪਿਆ, ਭ੍ਰਿਸ਼ਟਾਚਾਰ ਇੱਥੇ ਹੋਇਆ ਪਿਆ, ਨਸ਼ੇ ਦੀ ਦਲਦਲ ਇੱਥੇ ਬਣੀ ਪਈ ਆ, ਰੁਜ਼ਗਾਰ ਕਿਸੇ ਨੂੰ ਨਹੀਂ ਮਿਲਿਆ, ਨੌਜਵਾਨ ਬੇਰੁਜ਼ਗਾਰੀ 'ਚ ਮਰੇ ਪਏ ਨੇ, ਮਹਿਲਾਵਾਂ ਨੂੰ ਉਹ ਨਹੀਂ ਕੁਝ ਮਿਲਿਆ, ਮਜ਼ਦੂਰਾਂ ਨੂੰ ਉਹ ਨਹੀਂ ਕੁਝ ਮਿਲਿਆ, ਕਿਸਾਨਾਂ ਨੂੰ ਉਹ ਨਹੀਂ ਮਿਲਿਆ ਪਿਆ, ਸਾਰਾ ਪੰਜਾਬ ਡੁੱਬ ਗਿਆ। ਪਰਸੋਂ ਚੌਥੇ 5 ਸਟਾਰ ਹੋਟਲ ਦੇ ਵਿੱਚ ਭੰਗੜੇ ਪਾ ਰਹੇ ਸੀ 3 ਦਿਨ। 5 ਸਟਾਰ ਹੋਟਲ ਦਾ ਖਰਚਾ ਕਿੱਥੋਂ ਆਇਆ ਜੀ ਖਰਚਾ ਸਾਰਾ ਇਹ? ਜਿਹੜਾ ਯੁਵਾ ਸ਼ਕਤੀ ਦਾ ਤੁਸੀਂ ਪ੍ਰੋਗਰਾਮ ਰੱਖਿਆ, ਟੀ-ਸ਼ਰਟਾਂ ਪਵਾਈ ਫਿਰਦੇ ਸੀ ਅਕਾਲੀ ਦਲ ਯੂਥ ਵਿੰਗ ਦੀ ਰੀਸ ਕਰਕੇ। ਯੂਥ ਵਿੰਗ ਦੀ ਜੇ ਰੀਸ ਕਰਨੀ ਹੈ ਤਾਂ ਕੰਮ ਵੇਲੇ ਕੰਮ ਦੇ ਕੰਮ 'ਚ ਕਰੋ ਕਿ ਕਿਵੇਂ ਜਾ ਕੇ ਕੰਮ ਕਰੀਦਾ ਹੁੰਦਾ। ਟੀ-ਸ਼ਰਟਾਂ ਪਵਾ ਕੇ ਰੀਸ ਨਹੀਂ ਹੋਣੀ। ਮਾਨ ਸਾਹਿਬ, ਇਹ ਤੁਸੀਂ ਮੁੱਖ ਮੰਤਰੀ ਹੋ, ਰੱਬ ਨਹੀਂ ਬਣ ਗਏ। 15-18 ਮਹੀਨੇ ਦੀ ਗੱਲ ਰਹਿ ਗਈ ਸਾਰੀ। ਇੱਥੇ ਹੀ ਪੰਜਾਬ ਆ, ਇੱਥੇ ਹੀ ਅਸੀਂ ਆ, ਇੱਥੇ ਹੀ ਤੁਸੀਂ ਆ। ਤੇ ਤੁਸੀਂ ਦੇਖੋਗੇ ਕਿ ਜਿਹੜੇ ਪੰਜਾਬੀਆਂ ਦਾ ਤੁਸੀਂ ਧੋਖਾ ਕੀਤਾ, ਮੂਰਖ ਬਣਾਇਆ, ਜੇ ਇਹਨਾਂ ਨੇ ਰੱਸੇ ਪਾ ਪਾ ਨਾ ਤੁਹਾਡੇ ਬੰਦੇ ਘੜੀਸੇ ਪਿੰਡਾਂ ਦੇ ਵਿੱਚ, ਤੁਸੀਂ ਤਾਂ ਜਾਣਾ ਨਹੀਂ, ਤੂੰ ਤਾਂ ਸੀਐਮ ਹੈ, ਮੁੜ ਕੇ ਸਾਬਕਾ ਸੀਐਮ ਹੋ ਜਾਏਗਾ। 20-30 ਬੰਦੇ ਤਾਂ ਗਨਮੈਨ ਤੇਰੇ ਨਾਲ ਰਹਿਣੇ ਨੇ। ਜਿਹੜਾ ਕਿਸੇ ਵੇਲੇ ਕਹਿੰਦਾ ਸੀ ਕਿ ਅਸੀਂ ਆਮ ਕਲਚਰ ਚਲਾਵਾਂਗੇ, ਕਹਿੰਦੇ ਸਰਕਾਰੀ ਕੋਠੀਆਂ ਨਹੀਂ ਲਵਾਂਗੇ, ਕਹਿੰਦੇ ਗਨਮੈਨ ਨਹੀਂ ਲਵਾਂਗੇ, ਕਹਿੰਦੇ ਗੱਡੀਆਂ ਨਹੀਂ ਲਵਾਂਗੇ, ਕਹਿੰਦੇ ਵੀਆਈਪੀ ਕਲਚਰ ਜੀ, ਕਹਿੰਦੇ ਜੀ ਨੀਂਹ ਪੱਥਰਾਂ ਤੇ ਮਜ਼ਦੂਰਾਂ ਦਾ ਨਾਂ ਹੁਣ ਲਿਖਿਆ ਕਦੇ? 3.5 ਸਾਲ 'ਚ ਹੁਣ ਨਹੀਂ ਕੋਈ ਗਰੀਬ ਤੇਰਾ ਮਜ਼ਦੂਰ, ਕੋਈ ਮਿਸਤਰੀ ਯਾਦ ਆਇਆ। 3.5 ਸਾਲ ਦੇ ਵਿੱਚ ਕਿਸੇ ਮਜ਼ਦੂਰ ਦਾ ਕੰਧ ਤੇ ਨਾਂ ਲਿਖਤਿਆ ਹੋਵੇ, ਪੱਥਰ ਤੇ ਨਾਂ ਲਿਖਤਿਆ ਹੋਵੇ? ਹੁਣ ਤਾਂ ਕਦੇ ਨਹੀਂ ਕਿਸੇ ਪੁਲ ਤੇ ਜਾ ਕੇ ਕਿੱਕਲੀਆਂ ਪਾਈਆਂ। ਕਿਉਂ ਨਹੀਂ ਪਾਈਆਂ? ਉਹ ਜਿਹੜਾ ਤੁਹਾਡਾ ਨਾ ਇੱਕ ਉਹ ਝੂਠ ਦਾ ਬਮੰਡਰ ਸੀ, ਉਹ ਚੱਲ ਗਿਆ। ਅਸੀਂ ਮੰਨਦੇ ਹਾਂ ਕਿ ਇੱਕ ਵੇਲੇ ਤੇਰਾ ਤੀਰ ਚੱਲ ਗਿਆ ਸੀ ਤੇ ਮੈਨੂੰ ਆਸ ਹੈ ਕਿ ਇਹ ਗੱਲਾਂ ਤੇਰੇ ਤੱਕ ਪਹੁੰਚ ਜਾਣਗੀਆਂ, ਕਿਉਂਕਿ ਹੋਰ ਕੋਈ ਦੇਖੇ ਨਾ ਦੇਖੇ, ਅਕਾਲੀ ਦਲ ਵਾਲਿਆਂ ਨਾਲ ਜ਼ਰੂਰ ਦੇਖਦਾ ਕਿ ਅਕਾਲੀ ਦਲ ਕੀ ਕਰਦਾ। ਸੋ ਇਸ ਲਈ ਅਕਾਲੀ ਦਲ ਤੋਂ ਡਰਨਾ ਤੇਰਾ ਸੁਭਾਵਿਕ ਹੈ, ਸੱਚਾਈ ਹੈ। ਤੇ ਸੱਚਾਈ ਐਕਸੈਪਟ ਕਰ ਕਿ ਅਕਾਲੀ ਦਲ ਹੁਣ ਤੇਰੇ ਮੂਹਰੇ ਖੜਾ, ਹਿੱਕ ਡਾਹ ਕੇ ਖੜਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਖੜੇ ਨੇ। ਤੇ ਤੁਹਾਡੀ ਇਹ ਝੂਠ ਦੀ ਦੁਕਾਨ ਨੂੰ ਸ਼੍ਰੋਮਣੀ ਅਕਾਲੀ ਦਲ ਹੀ ਬੰਦ ਕਰਾਊਗਾ। ਲੈਂਡ ਪੂਲਿੰਗ ਵਾਲੇ ਮਾਮਲੇ 'ਚ ਪੂੰਛ ਪਿੱਛੇ ਲੁਕਾ ਕੇ ਨੱਠ ਗਏ। ਜਿਵੇਂ ਕੁੱਤਾ ਪੂੰਛ ਲੁਕੋ ਕੇ ਨੱਠ ਜਾਂਦਾ ਹੁੰਦਾ ਨਾ, ਐ ਨੱਠੀ ਆ ਸਰਕਾਰ। ਫਿਰ ਚੁੱਪ ਦੇ ਕੇ ਲਈ ਕਿ ਨਾ ਲਈ ਲੈਂਡ ਪੂਲਿੰਗ? ਹਲੇ ਤਾਂ ਚਾਰ ਧਰਨੇ ਲਾਏ ਸੀ, ਲੱਤਾਂ ਕੰਬਣ ਲਾਤੀਆਂ। ਤੇ ਤੁਸੀਂ ਕਹਿੰਦੇ ਹੋ ਕਿ ਬੀਜ ਕਿੱਥੋਂ ਆਊਗਾ? ਇਹ ਅਕਾਲੀ ਦਲ ਕੋਈ ਮਹੱਲਾ ਪਾਰਟੀ ਨਹੀਂ ਹੈਗੀ, ਸ਼੍ਰੋਮਣੀ ਅਕਾਲੀ ਦਲ ਹੈ, ਸ਼੍ਰੋਮਣੀ ਅਕਾਲੀ ਦਲ। ਤੁਸੀਂ ਕਹਿੰਦੇ ਹੋ ਅਕਾਲੀ ਦਲ ਕੋਲ ਪੈਸਾ ਇੱਥੋਂ ਇੰਨਾ ਕਿੱਥੋਂ ਆ ਗਿਆ?
ਇਹ ਸ਼੍ਰੋਮਣੀ ਅਕਾਲੀ ਦਲ ਪੰਜਾਬ ਨੂੰ ਪਿਆਰ ਕਰਨ ਤੇ ਪੰਜਾਬ ਪਿੱਛੇ ਆਪਣਾ ਆਪ ਲਾਉਣ ਵਾਲੀ ਪਾਰਟੀ ਆ। ਕਿਹੜੀ ਗੱਲ ਕਰਦੇ ਹੋ? ਸੁਖਬੀਰ ਸਿੰਘ ਬਾਦਲ ਦੀ ਇੱਕ ਹਾਕ ਤੇ ਕਰੋੜਾਂ ਰੁਪਏ ਇਕੱਠੇ ਕਰ ਦਿੰਦੇ ਨੇ ਲੋਕ। ਪਤਾ ਹੈ ਵੀ ਲਾਉਣਗੇ ਤੇ ਲੋਕਾਂ ਦੀ ਸੇਵਾ ਕਰਨਗੇ। ਕੋਈ ਤੁਹਾਡੇ ਵਾਂਗ ਨਹੀਂ ਹੈਗਾ ਕਿ ਪੈਸੇ ਇਕੱਠੇ ਕਰਨ ਪਿੱਛੇ ਲੜੀ ਜਾਂਦੇ ਹੋ ਜਿਹੜੇ ਆਮ ਆਦਮੀ। ਇੱਥੇ ਅਕਾਲੀ ਦਲ ਵਾਲੇ ਪੈਸੇ ਲਾਉਣ ਪਿੱਛੇ ਲੜਦੇ ਨੇ ਕਿ ਪ੍ਰਧਾਨ ਸਾਹਿਬ ਮੇਰੀ ਡਿਊਟੀ ਲਾਓ, ਮੇਰੀ ਡਿਊਟੀ ਲਿਆਓ। ਇਹੋ ਜਿਹੇ ਬੰਦੇ ਨੇ ਜਿਹੜੇ ਹਜ਼ਾਰ ਹਜ਼ਾਰ ਕਿੱਲੇ ਦਾ ਇਕੱਠਾ ਬੀਜ ਦੇਣਗੇ, 500-500 ਕਿੱਲੇ ਦਾ ਇਕੱਠਾ ਬੀਜ ਦੇਣਗੇ, 300-300, 400-400 ਇੱਕ ਕਿੱਲੇ ਦੇ ਬੀਜ ਦਾ ਇੱਕ ਇੱਕ ਹਲਕੇ ਚੋਂ ਇਕੱਠਾ ਹੋ ਕੇ ਜਾਣਾ, ਤੁਹਾਡੇ ਸਾਹਮਣੇ ਹੀ ਜਾਣਾ। ਬੀਜ ਵੀ ਦਵਾਂਗੇ, ਤੇਲ ਵੀ ਜਿੱਥੇ ਜਿੱਥੇ ਲੋੜ ਪਈ ਆ ਦਿੱਤਾ ਹੈ, ਤੇ ਜਿੱਥੇ ਜਿੱਥੇ ਹੋਰ ਕੁਝ ਦੇਣ ਦੀ ਲੋੜ ਹੋਈ, ਇਹ ਅਕਾਲੀ ਦਲ ਆਪਣੇ ਵਰਕਰਾਂ ਤੋਂ ਇਕੱਠਾ ਹੋ ਕੇ ਦਊਗਾ, ਦੇ ਵੀ ਰਿਹਾ। ਤੇ ਤੁਹਾਡੇ ਢਿੱਡ ਪੀੜ ਹੁੰਦੀ ਆ, ਸੜੋ ਨਾ, ਰੀਸ ਕਰੋ। ਇਹ ਕੰਮ ਸਰਕਾਰਾਂ ਦੇ ਸੀ। ਅੱਜ ਜਾ ਕੇ ਬਾਹਰਲੇ ਸੂਬਿਆਂ ਦੇ ਵਿੱਚ ਜਾ ਕੇ ਦੇਖੋ ਮਾਨ ਸਾਹਿਬ, ਬਾਹਰਲੇ ਸੂਬਿਆਂ 'ਚ ਗੱਲ ਕਰਦੇ ਨੇ। ਕੱਲ੍ਹ ਗਿਆ ਸੀ ਘਨੌਰ ਮੈਂ ਕਿਸੇ ਪਿੰਡ ਦੇ ਵਿੱਚ, ਉਹ ਨਾਸਿਕ ਤੋਂ ਬੰਦਾ ਗਿਆ ਹੋਇਆ ਸੀ ਕੁਝ ਲੈਣ, ਕੋਈ ਪਿਆਜ਼ ਲੈਣ ਗਿਆ ਸੀ ਜਾਂ ਸ਼ਾਇਦ ਹੋਰ ਕੋਈ ਸਮਾਨ ਲੈਣ, ਪਿਆਜ਼ ਦੀ ਗੱਲ ਕਰਦਾ ਸੀ। ਮੈਨੂੰ ਕਹਿੰਦਾ, ਬਾਈ ਜੀ, ਉੱਥੇ ਆੜ੍ਹਤੀ ਨੇ ਪੁੱਛਿਆ ਮੈਨੂੰ ਕਿ ਤੁਹਾਡੇ ਜਿਹੜਾ ਪੀਲੀ ਜਿਹੀ ਪੱਗ ਬੰਨ੍ਹਦਾ ਉਹ ਮੁੱਖ ਮੰਤਰੀ ਆ ਜਾਂ ਸਰਦਾਰ ਜੀ ਮੁੱਖ ਮੰਤਰੀ ਨੇ? ਕਹਿੰਦਾ ਮੈਂ ਕਿਹਾ ਕਿ ਨਾਂ ਦਾ ਮੁੱਖ ਮੰਤਰੀ ਤਾਂ ਭਗਵੰਤ ਮਾਨ ਹੈ ਜਿਹੜਾ ਪੀਲੀ ਪੱਗ ਵਾਲਾ, ਤੇ ਅਸਲ ਲੋਕਾਂ ਨੂੰ ਪਿਆਰ ਕਰਨ ਵਾਲਾ ਤੇ ਲੋਕਾਂ ਦੀ ਬਾਂਹ ਫੜਨ ਵਾਲਾ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਹੀ ਹੈ। ਨਾਸਿਕ ਤੱਕ ਗੱਲਾਂ ਹੋ ਰਹੀਆਂ ਨੇ, ਦਿੱਲੀ ਤੱਕ ਗੱਲਾਂ ਹੋ ਰਹੀਆਂ ਨੇ। ਹੁਣ ਤੇਰੀਆਂ ਕਹਾਣੀਆਂ, ਇਹ ਲੱਛੇਦਾਰ ਗੱਲਾਂ, ਇਹ ਜਿਹੜਾ ਤੂੰ ਰੋਜ਼ ਅਕਾਲੀ ਦਲ ਦਾ ਤੇ ਬਾਦਲ ਪਰਿਵਾਰ ਦਾ ਰਾਗ ਲਾ ਕੇ ਬੈਠਣਾ, ਹੁਣ ਕੋਈ ਅਸਰ ਨਹੀਂ ਇਹਦਾ, ਕੋਈ ਅਸਰ ਨਹੀਂ। ਥੱਲੇ ਕਮੈਂਟ ਪੜ੍ਹ ਲਿਆ ਕਰ, ਐਡੀ ਐਡੀਆਂ ਗਾਲਾਂ ਕੱਢਦੇ ਨੇ ਹੁਣ ਲੋਕ, ਉਹ ਸਮਾਂ ਗਿਆ। ਇਸ ਲਈ ਜਿਹੜਾ ਸਮਾਂ ਸੀ ਪੰਜਾਬ ਲਈ ਤੈਨੂੰ ਲੋਕਾਂ ਨੇ ਦਿੱਤਾ ਸੀ, ਉਹ ਸਮਾਂ ਜੇ ਲੇਖੇ ਲਾ ਲੈਂਦਾ ਤਾਂ ਤੈਨੂੰ ਅੱਜ ਅਕਾਲੀ ਦਲ ਨੂੰ ਜਾਂ ਅਕਾਲੀ ਦਲ ਦੇ ਲੀਡਰਾਂ ਨੂੰ ਨਿੰਦਣ ਦੀ ਲੋੜ ਨਾ ਪੈਂਦੀ। ਤੈਨੂੰ ਆਪਣੇ ਬਾਰੇ ਦੱਸਦਾ ਕਿ ਅਸੀਂ ਕੀ ਕੀਤਾ, ਆਪ ਤਾਂ ਕੀਤਾ ਕੱਖ ਨਹੀਂ। ਜਦੋਂ ਆਪ ਕੱਖ ਕੀਤਾ ਨਹੀਂ, ਹੁਣ ਦੂਜਿਆਂ ਨੂੰ ਮਾੜਾ ਨਿੰਦ ਕੇ ਤੈਨੂੰ ਲੱਗਦਾ ਕਿ ਪੰਜਾਬ ਦੇ ਲੋਕ ਵੋਟ ਪਾ ਲੈਣਗੇ, ਉਹ ਗਈ ਗੱਲ। ਕਿਉਂਕਿ ਪਹਿਲਾਂ ਤੂੰ ਪਾਵਰ 'ਚ ਨਹੀਂ ਆਇਆ ਸੀ ਤਾਂ ਲੋਕਾਂ ਨੂੰ ਸ਼ਾਇਦ ਲੱਗਦਾ ਸੀ, ਪੰਜਾਬ ਦੀਆਂ ਕੰਧਾਂ ਨੂੰ ਵੀ ਲੱਗਣ ਲਾਤਿਆ ਸੀ ਕਿ ਇਹ ਤਾਂ